ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ, ਫੇਸਬੁੱਕ, YouTube ਤੇ ਸਵਾਗਤ ਹੈ ਜੀ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਲੈ ਕੇ ਆਏ ਟਰੈਕਟਰ ਤੇ ਨਾਲੇ ਕਰਾਉਨੇ ਆਪਾਂ ਬਾਈ ਨਾਲ ਗੱਲਬਾਤ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਹੈ ਇਕਵਾਲ ਸਿੰਘ।
ਇਕਬਾਲ ਸਿੰਘ ਫੌਜੀ ਜੀ। ਹਾਂਜੀ, ਦੱਸੋ ਜੀ ਟਰੈਕਟਰ ਬਾਰੇ ਫਿਰ ਦਿਓ ਜਾਣਕਾਰੀ ਤੇ ਨਾਲੇ ਆਪਣਾ ਐਡਰੈਸ ਦਿਓ ਜੀ ਪਹਿਲਾਂ, ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਜੀ ਛਿਆਨਵੇਂ ਛੇ ਚਾਰ ਜ਼ੀਰੋ ਨੌਂ ਨੌਂ ਜ਼ੀਰੋ ਜ਼ੀਰੋ ਇੱਕ।
ਠੀਕ ਹੈ।
ਦੋਹਾ ਜੀ।
ਠੀਕ ਹੈ ਜੀ, ਤੇ ਬਿਨਾਂ ਇਹ ਤੋਂ ਮੰਡੀ ਤੋਂ ਟਰੈਕਟਰ ਕਿੱਥੇ ਹੁੰਦੇ ਆ ਜੀ ਫਿਰ ਆਪਣੇ?
ਪਿੰਡ ਵੀ ਹੁੰਦੇ ਆ, ਤਲਵੰਡੀ ਵੀ ਹੁੰਦੇ ਆ।
ਠੀਕ ਹੈ, ਸੰਦੋਹੇ ਵੀ ਹੁੰਦੇ ਆ ਤੇ ਇੱਥੇ ਤੇ ਇੱਧਰ ਫਿਰ ਪਚਵੰਜਾ ਬਾਰੇ ਦਿਓ ਜੀ ਜਾਣਕਾਰੀ।
ਪਚਵੰਜਾ ਹੈ ਜੀ, ਹਰਿਆਣਾ ਨੰਬਰ ਟਰੈਕਟਰ ਹੈ, ਕਿਰਲੋਸਕਰ ਇੰਜਨ ਹੈ।
ਕ੍ਰਾਸ ਕਰ ਇੰਜਨ ਹੈ, ਤੇਰਾਂ ਮਾਡਲ ਹੈ ਜੀ, ਚਾਰ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਹੈ ਤੇ ਟਰੈਕਟਰ ਸਾਰਾ ਓਰੀਜਨਲ ਹੈ ਜੀ?
ਓਰੀਜਨਲ ਹੈ ਜੀ।
ਤੇ ਟਾਇਰ ਕਿੰਨੇ ਕਾ ਹੈ ਜੀ?
ਟਾਇਰ ਹੈਗੇ ਸੱਠ ਸੱਠ ਪੈਂਹਠ ਪੈਸੇ ਪਿਛਲੇ ਆ।
ਸੱਠ ਪੈਂਹਠ ਪੈਸੇ ਪਿਛਲੇ ਆ ਟਾਇਰ ਤੇ ਮੂਰਲੇ ਵੀ ਪੰਜਾਹ ਸੱਠ ਪੈਸੇ ਆ ਜੀ। ਤੇ ਟੌਪ ਮਾਡਲ ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਹੈ ਨਾ ਜੀ? ਤੇ ਸਾਰਾ ਟਰੈਕਟਰ ਓਰੀਜਨਲ ਹੈ ਜੀ?
ਹਾਂਜੀ।
ਓਰੀਜਨਲ ਟਰੈਕਟਰ ਹੈ, ਕ੍ਰਾਸ ਕਰ ਇੰਜਨ ਚ ਹੈ ਜੀ। ਤੇ ਆਪਾਂ ਫੌਜੀ ਸਾਹਿਬ ਦੇਣਾ ਕਿੰਨੇ ਦਾ ਜੀ ਮੌਕੇ ਤੇ ਫਿਰ ਆਪਾਂ ਕੀ ਆਫਰ ਕਰਦੇ ਹੋ?
ਆਪਾਂ ਦੇ ਦਿਆਂਗੇ ਸਾਢੇ ਚਾਰ ਲੱਖ ਦਾ।
ਸਾਢੇ ਚਾਰ ਲੱਖ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ। ਪੰਦਰਾਂ ਹਜ਼ਾਰ ਰੁਪਿਆ ਡਿਸਕਾਊਂਟ ਕਰਤਾ ਫੌਜੀ ਨੇ ਜੀ। ਟਰੈਕਟਰ ਦੇਖ ਸਕਦੇ ਹੋ, ਪੂਰਾ ਚੰਗਾ ਟਰੈਕਟਰ ਹੈ ਤੇ ਐਨਓਸੀ ਨਿਕਲਿਆ ਹੋਊ ਜੀ ਇਹਦੀ?
ਐਨਓਸੀ ਨਿਕਲ ਜੂਗੀ।
ਠੀਕ ਹੈ, ਤੇ ਇੱਧਰ ਆ ਗਿਆ ਜੀ ਜੌਂਡੀਅਰ ਬਵੰਜਾ ਚਾਰ, ਬਵੰਜਾ ਚਾਰ ਜੀ, ਹਰਿਆਣਾ ਨੰਬਰ ਹੈ, ਦਸ ਮਾਡਲ ਜੀ, ਚਾਰ ਲੱਖ ਪੰਦਰਾਂ ਹਜ਼ਾਰ ਰੁਪਿਆ ਰੇਟ ਹੈ। ਤਿੰਨ ਸਪੀਡ ਆ ਗਿਆ ਜੀ ਹੈ, ਤਿੰਨ ਸਪੀਡ ਹੈ ਜੀ, ਦੇਖ ਸਕਦੇ ਹੋ। ਕਰਾਇਆ ਹੋਇਆ ਜੀ ਇਹ ਏਜੰਸੀ ਚੋਂ ਹੋਇਆ ਹੋਇਆ ਜੀ ਫਿਰ?
ਹਾਂਜੀ ਹਾਂਜੀ।
ਇਹ ਚ ਕਿੱਟ ਪਈ ਹੋਈ ਹੈ ਜੀ ਰੇਨ ਵਾਲਾ, ਦੇਖ ਸਕਦੇ ਹੋ। ਤਿੰਨ ਸਪੀਡ ਟਰੈਕਟਰ ਹੋਇਆ ਹੋਇਆ ਜੀ। ਤੇ ਟਾਇਰ ਕਿੰਨੇ ਕਾ ਜੀ ਇਹਦੇ?
ਟਾਇਰ ਹੈਗੇ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ। ਤੇ ਇਹ ਵੀ ਸਾਰਾ ਓਰੀਜਨਲ ਟਰੈਕਟਰ ਹੈ ਜੀ?
ਇਹਨਾਂ ਨਾਲ ਇਹਨਾਂ ਨਾਲ ਬਾਈ ਸਾਰਾ।
ਓਰੀਜਨਲ ਟਰੈਕਟਰ ਹੈ ਜੀ। ਤੇ ਇਹਦੀ ਐਨਓਸੀ ਆਜੂ ਜੀ?
ਐਨਓਸੀ ਆ ਜੂ ਜੀ ਵੀ।
ਐਨਓਸੀ ਆਜੂ ਜੀ, ਸਾਰਾ ਓਰੀਜਨਲ ਟਰੈਕਟਰ ਹੈਗਾ। ਤੇ ਇਹ ਕਿੰਨੇ ਦਾ ਦੇਣਾ ਜੀ ਮੌਕੇ ਤੇ ਆਪਾਂ?
ਇਹ ਦੇ ਦਿਆਂਗੇ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ।
ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂਗਾ ਜੀ ਇਹ, ਦੇਖ ਸਕਦੇ ਹੋ। ਸਾਰਾ ਓਰੀਜਨਲ ਟਰੈਕਟਰ ਹੈ ਜੀ, ਤਿੰਨ ਸਪੀਡ ਹੈ, ਡੈਕ ਡੁੱਕ ਲੱਗਿਆ ਹੋਇਆ ਟਰੈਕਟਰ ਤੇ ਜੀ, ਦੇਖ ਸਕਦੇ ਹੋ। ਪੂਰਾ ਚੰਗਾ ਟਰੈਕਟਰ ਹੈ। ਤੇ ਨਾਲ ਇੱਧਰ ਆ ਗਿਆ ਜੀ ਸਵਰਾਜ, ਇਹ ਨੌਂ ਸੌ ਸੱਠ ਆ ਗਿਆ ਜੀ।
ਹਾਂਜੀ।
ਨੌਂ ਸੌ ਸੱਠ ਜੀ, ਦੇਖ ਸਕਦੇ ਹੋ।
ਮਾਡਲ ਟਰੈਕਟਰ ਇਹ।
ਅਠਾਰਾਂ ਮਾਡਲ ਟਰੈਕਟਰ ਹੈ ਜੀ, ਪੰਜ ਲੱਖ ਪੰਦਰਾਂ ਹਜ਼ਾਰ ਰੁਪਿਆ ਰੇਟ ਹੈ। ਇਹ ਵੀ ਸਾਰਾ ਓਰੀਜਨਲ ਹੈ ਜੀ?
ਓਰੀਜਨਲ ਟਰੈਕਟਰ, ਟਾਇਰ ਟੂਰ ਨਾਲ ਦੇ ਇਹਦੇ।
ਟਾਇਰ ਟੂਰ ਨਾਲ ਦੇ ਆ ਜੀ। ਟਾਇਰ ਕਿੰਨੇ ਕੁ ਹੈ ਜੀ ਇਹਦੇ?
ਟਾਇਰ ਹੈਗੇ ਸੱਤਰ ਦੇ
ਸੱਤਰ ਕ ਪੈਸੇ ਟਾਇਰ ਹੈ ਜੀ, ਪਚੱਤਰ ਪੈਸੇ ਨਾਲ ਦੇ ਟਾਇਰ ਹੈ ਜੀ ਅਠਾਰਾਂ ਮਾਡਲ ਦੇ। ਤੇ ਗਾਹਾਂ ਦੇਖੋ ਜੀ, ਛਤਰੀ ਛੁਤਰੀ ਫਾਈਬਰ ਵਾਲੀ ਹੈ ਤੇ ਡੈਕ ਵਗੈਰਾ ਐਂ ਦੇਵਾਂਗੇ ਜੀ?
ਆਈ ਆਈ ਬਾਈ।
ਡੈਕ ਡੁੱਕ ਦੇਖੋ ਜੀ ਲੱਗਿਆ ਹੋਇਆ ਟਰੈਕਟਰ ਦੇ ਤੇ ਸਾਰਾ ਓਰੀਜਨਲ ਟਰੈਕਟਰ ਹੈ। ਹਾਂਜੀ, ਓਰੀਜਨਲ ਹੈ ਜੀ, ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੈ।
ਵਾਰੀ ਐਨਓਸੀ ਮਿਲ ਜੂ ਇਹਦੀ।
ਇਹ ਵੀ ਹਰਿਆਣਾ ਨੰਬਰ ਹੈ ਜੀ?
ਇਹ ਵੀ ਹਰਿਆਣਾ ਨੰਬਰ।
ਹਰਿਆਣਾ ਨੰਬਰ ਹੈ ਜੀ, ਐਨਓਸੀ ਮਿਲ ਜੂ ਟਰੈਕਟਰ ਦੀ, ਦੇਖ ਸਕਦੇ ਹੋ ਜੀ। ਸਾਈਡ ਗੇਅਰ ਆ ਗਿਆ ਤੇ ਇਹਦਾ ਟੂ ਸਪੀਡ ਹੀ ਹੈ ਜੀ?
ਟੂ ਸਪੀਡ ਹੈ ਜੀ।
ਠੀਕ ਹੈ, ਸਾਈਡ ਗੇਅਰ ਹੈ ਜੀ, ਟੌਪ ਮਾਡਲ ਚ ਹੈ, ਡਬਲ ਡਿਸਟ੍ਰੀਬਿਊਟਰ ਜੀ, ਦੇਖ ਸਕਦੇ ਹੋ। ਪਾਵਰ ਸਟੀਅਰਿੰਗ, ਪੂਰਾ ਚੰਗਾ ਟਰੈਕਟਰ ਹੈ ਜੀ। ਇਹ ਕਿੰਨੇ ਦਾ ਦੇਣਾ ਜੀ ਫਿਰ ਫੌਜੀ ਸਾਹਿਬ ਆਪਾਂ?
ਆਪਾਂ ਚਾਰ ਲੱਖ ਪਚਾਸੀ ਹਜ਼ਾਰ ਦਾ ਰੇਟ ਦੇ।
ਚਾਰ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੀ, ਦੇਖ ਸਕਦੇ ਹੋ। ਇਹ ਚੋਂ ਕਿੰਨਾ ਕਰਤਾ ਜੀ, ਤੀਹ ਹਜ਼ਾਰ?
ਤੀਹ ਹਜ਼ਾਰ ਰੁਪਿਆ ਡਿਸਕਾਊਂਟ ਕਰਤਾ ਜੀ ਸਵਰਾਜ ਚੋਂ। ਦੇਖ ਸਕਦੇ ਹੋ, ਪੂਰਾ ਚੰਗਾ ਟਰੈਕਟਰ ਹੈ ਜੀ, ਸਾਰਾ ਓਰੀਜਨਲ ਟਰੈਕਟਰ ਹੈਗਾ। ਤੇ ਨਾਲ ਆ ਗਿਆ ਜੀ ਇਹਦੇ ਸੱਤ ਸੌ ਪੈਂਤੀ, ਸੱਤ ਸੌ ਪੈਂਤੀ ਨੜਿੰਨਵੇਂ ਮਾਡਲ ਜੀ, ਇੱਕ ਲੱਖ ਪੈਂਹਠ ਹਜ਼ਾਰ ਰੁਪਿਆ ਰੇਟ ਹੈ। ਇਹ ਵੀ ਸਾਰਾ ਓਰੀਜਨਲ ਹੈ ਜੀ ਟਰੈਕਟਰ?
ਹਾਂ ਬਾਈ, ਇਹਨਾਂ ਦਾ।
ਸਾਰਾ ਓਰੀਜਨਲ ਟਰੈਕਟਰ ਹੈ ਜੀ। ਦੇਖ ਸਕਦੇ ਹੋ, ਪੂਰਾ ਚੰਗਾ ਟਰੈਕਟਰ ਪਿਆ ਜੀ। ਮਗਰਾਟ ਮਗਰੂਟ ਦੇਖ ਸਕਦੇ ਹੋ ਟਰੈਕਟਰ ਦੇ। ਤੇ ਇਹਦੇ ਟਾਇਰ ਕਿੰਨੇ ਕੁ ਹੈ ਜੀ?
ਟਾਇਰ ਹੈ ਇਹਦੇ ਸੱਠ ਕੁ ਪੈਸੇ।
ਸੱਠ ਕੁ ਪੈਸੇ ਟਾਇਰ ਹੈ ਜੀ ਟਰੈਕਟਰ ਦੇ। ਬਾਡੀ ਲਾਈਨ ਦਾ ਚੈੱਕ ਕਰ ਸਕਦੇ ਹੋ ਟਰੈਕਟਰ ਜੀ। ਤੇ ਇਹ ਫੌਜੀ ਸਾਹਿਬ ਆਪਾਂ ਕਿੰਨੇ ਦਾ ਦੇਣਾ ਜੀ ਮੌਕੇ ਤੇ?
ਇਹ ਡੂਢ ਲੱਖ ਦਾ।
ਡੂਢ ਲੱਖ ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ, ਨੜਿੰਨਵੇਂ ਮਾਡਲ ਤੇ ਇੰਜਨ ਗੇਅਰ ਦਾ ਓਕੇ ਹੈ ਜੀ ਟਰੈਕਟਰ?
ਵਧੀਆ ਇੰਜਨ ਗੇਅਰ ਦਾ।
ਇੰਜਨ ਗੇਅਰ ਦਾ ਓਕੇ ਹੈ। ਤੇ ਬਾਕੀ ਸਿਰੇ ਜੀ ਆਪਾਂ ਜੀ ਐਨਓਸੀ ਤਾਂ ਦੇਵਾਂਗੇ ਕਢਾ ਕੇ, ਤੇ ਆਪਾਂ ਇਹਦੀ ਨਹੀਂ ਜੀ, ਦੂਜਿਆਂ ਦੀ ਤਾਂ ਕਢਾ ਕੇ ਦੇਵਾਂਗੇ।
ਦੂਜੇ ਦੇ ਕਢਾ ਦਾਂਗੇ।
ਤੇ ਵੀ ਜੀ ਲੋਨ ਵਗੈਰਾ ਵੀ ਕਰਾ ਦਿੰਦੇ ਹੋ ਆਪਾਂ?
ਲੋਨ ਵੀ ਕਰਾ ਦਾਂਗੇ।
ਲੋਨ ਵਗੈਰਾ ਵੀ ਜੀ ਬਾਈ ਫੌਜੀ ਸਾਹਿਬ ਕਰਾ ਦਿੰਦੇ ਆ। ਤੇ ਬਾਕੀ ਸਿਰੇ ਜੀ ਜੇ ਪੁਰਾਣਾ ਟਰੈਕਟਰ ਕੋਈ ਕਟਾਉਣਾ ਵਿੱਚ?
ਉਹ ਵੀ ਕੱਟ ਲਾਂਗੇ।
ਪੁਰਾਣਾ ਟਰੈਕਟਰ ਵੀ ਬਾਈ ਜਾਇਜ਼ ਰੇਟ ਤੇ ਕੱਟ ਲੂ, ਜਾਇਜ਼ ਰੇਟ ਤੇ ਦੇ ਦੂਗਾ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੈ ਤਾਂ ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦਿਓ ਜੀ।
ਨੜਿੰਨਵੇਂ ਛੇ ਚਾਲੀ ਨੜਿੰਨਵੇਂ ਜ਼ੀਰੋ ਜ਼ੀਰੋ ਇੱਕ।
ਹਾਂਜੀ। ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ। ਬਾਈ ਨੇ ਪੂਰਾ ਡਿਸਕਾਊਂਟ ਕਰਤਾ ਜੀ, ਲੋਨ ਵਗੈਰਾ ਕਰਾ ਕੇ ਦੇਊਗਾ। ਤੇ ਨਾਲ ਨਾਲ ਇੱਧਰ ਆ ਗਿਆ ਜੀ ਪੈਂਤੀ ਦਾ, ਪੈਂਤੀ ਦਾ ਜੀ ਸੋਨਾਲੀਕਾ ਦੇਖ ਸਕਦੇ ਹੋ, ਅੱਠ ਨੌ ਮਾਡਲ ਹੈ ਜੀ, ਦੋ ਲੱਖ ਪਚੱਤਰ ਹਜ਼ਾਰ ਰੇਟ ਹੈ ਜੀ, ਦੋ ਲੱਖ ਪਚੱਤਰ ਹਜ਼ਾਰ ਰੇਟ ਹੈ। ਇਹ ਵੀ ਸਾਰਾ ਓਰੀਜਨਲ ਹੈ ਜੀ?
ਹਾਂਜੀ।
ਓਰੀਜਨਲ ਟਰੈਕਟਰ ਹੈ ਜੀ। ਟਾਇਰ?
ਟਾਇਰ ਹੈਗੇ ਪਚਾਸੀ ਨੱਬੇ ਪੈਸੇ ਟਾਇਰ ਹੈ।
ਪਚਾਸੀ ਨੱਬੇ ਪੈਸੇ ਟਾਇਰ ਹੈ ਜੀ ਟਰੈਕਟਰ ਦੇ, ਦੇਖ ਸਕਦੇ ਹੋ। ਇਹ ਵੀ ਇੰਜਨ ਗੇਅਰ ਦਾ ਓਕੇ ਹੈ। ਤੇ ਨੰਬਰ ਇਹ ਵੀ ਹਰਿਆਣਾ ਜੀ?
ਹਰਿਆਣਾ।
ਹਰਿਆਣਾ ਨੰਬਰ ਹੈ। ਦੇਖ ਸਕਦੇ ਹੋ, ਟਰੈਕਟਰ ਪੂਰਾ ਓਰੀਜਨਲ ਟਰੈਕਟਰ ਹੈ ਜੀ, ਇੰਜਨ ਗੇਅਰ ਦਾ ਓਕੇ ਹੈ। ਤੇ ਇਹ ਕਿੰਨੇ ਦਾ ਦੇਣਾ ਜੀ ਆਪਾਂ ਮੌਕੇ ਤੇ?
ਇਹ ਦੇ ਦਾਂਗੇ ਢਾਈ ਲੱਖ ਦਾ।
ਇਹ ਦੇ ਦਾਂਗੇ ਜੀ ਢਾਈ ਲੱਖ ਦਾ। ਫੌਜੀ ਸਾਹਿਬ ਕਹਿੰਦੇ ਢਾਈ ਲੱਖ ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ, ਪੂਰਾ ਚੰਗਾ ਟਰੈਕਟਰ ਹੈਗਾ ਜੀ, ਢਾਈ ਲੱਖ ਦਾ ਟਰੈਕਟਰ ਦੇ ਦੂਗਾ ਜੇ ਕਿਸੇ ਵੀਰ ਨੇ ਲੈਣਾ ਹੈ। ਤੇ ਨਾਲ ਆ ਗਿਆ ਜੀ ਇੱਧਰ ਅੱਠ ਸੌ ਪਚਵੰਜਾ ਸਵਰਾਜ ਅੱਠ ਸੌ ਪਚਵੰਜਾ, ਸੋਲਾਂ ਮਾਡਲ ਜੀ, ਪੰਜ ਲੱਖ ਪੰਦਰਾਂ ਹਜ਼ਾਰ ਰੇਟ ਹੈ ਜੀ। ਇਹ ਵੀ ਸਾਰਾ ਓਰੀਜਨਲ ਹੈ ਜੀ?
ਹਾਂ ਬਾਈ, ਇਹਨਾਂ ਦਾ।
ਓਰੀਜਨਲ ਟਰੈਕਟਰ ਹੈ, ਇਹਦੀ ਵੀ ਐਨਓਸੀ ਮਿਲ ਜੂ ਜੀ। ਟਾਇਰ ਕਿੰਨੇ ਕੁ ਹੈ ਜੀ ਇਹਦੇ?
ਟਾਇਰ ਇਹਦੇ ਵੀ ਹੈਗੇ ਸੱਤਰ ਕੁ ਪੈਸੇ।
ਸੱਤਰ ਕੁ ਪੈਸੇ ਟਾਇਰ ਹੈ ਜੀ ਟਰੈਕਟਰ ਦੇ। ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਚੈੱਕ ਕਰ ਸਕਦੇ ਹੋ, ਪੂਰਾ ਚੰਗਾ ਟਰੈਕਟਰ ਹੈ ਜੀ। ਤੇ ਇਹ ਕਿੰਨੇ ਦਾ ਦੇ ਦਿਆਂਗੇ ਜੀ ਆਪਾਂ?
ਇਹ ਦੇ ਦਾਂਗੇ ਚਾਰ ਲੱਖ ਤੇ ਨੱਬੇ ਹਜ਼ਾਰ ਦਾ।
ਚਾਰ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਹੈ ਜੀ, ਕਿਤੇ ਕਲਮ ਨਹੀਂ ਲੱਗੀ, ਡਬਲ ਡਿਸਟ੍ਰੀਬਿਊਟਰ ਹੈ। ਲੋਨ ਵਗੈਰਾ ਬਾਈ ਕਰਾ ਕੇ ਦੇਊਗਾ। ਤੇ ਜੇ ਕਿਸੇ ਵੀਰ ਨੇ ਲੈਣਾ, ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲੂਗਾ ਜੇ ਕਿਸੇ ਵੀਰ ਨੇ ਕਟਾਉਣਾ ਹੈ ਜੀ। ਸਾਰਾ ਇੱਕ ਨੰਬਰ ਕੰਮ ਹੈ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਨਾਲ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ ਜੀ।